ਅੱਜ ਜਿਹੜਾ ਦਿੱਲੀ ਸਰਕਾਰ ਨੇ ਕੇਂਦਰ ਸਰਕਾਰ ਨੇ ਸਾਰੀਆਂ ਸਟੇਟਾਂ ਨੂੰ ਇੱਕ ਡਰਾਫਟ ਭੇਜਿਆ ਹੈ ਉਹ ਡਰਾਫਟ ਦੇ ਵਿੱਚ ਜਿਹੜੇ ਖੇਤੀ ਕਾਨੂੰਨ 2021 ਦੇ ਵਿੱਚ ਵਾਪਸ ਲਏ ਸੀ ਉਹਨਾਂ ਨੂੰ ਢੇਡੇ ਢੱਗ ਨਾਲ ਜਿਨੀ ਹੂਬ ਹੂ ਕਹਿ ਦिए ਜੇ ਸ਼ਰਧਾਂ ਚ ਖੁੱਲੀ ਮੰਡੀ ਵਾਲਾ ਤੇ ਉਹਦੇ ਵਿੱਚ ਸ਼ੀਲੋਕ ਨਾਮ ਤੇ ਕੋਲਡ ਸਟੋਰਾ ਨੂੰ ਸ਼ੀਲੋਕ ਨਾਮ ਤੇ ਕੋਲਡ ਸਟੋਰਾ ਨੂੰ ਮੰਡੀ ਯਾਰਡ ਸ਼ੋਅ ਕਰਨ ਵਾਲਾ ਪ੍ਰਾਈਵੇਟ ਮਾਰਕੀਟ ਪੈਰਲ ਤੇ ਖੜੀ ਕਰਨ ਵਾਲਾ ਤੇ ਜਨਤਕ ਮੰਡ ਪ੍ਰਣਾਲੀ ਤੇ ਕਟੌਤੀ ਲਾਉਣ ਵਾਲਾ ਜਿਹੜੀ ਉਹ ਸਾਰੀਆਂ ਗੱਲਾਂ ਕੰਟੈਕਟ ਫਾਰਮਿੰਗ ਵਾਲਾ ਤੇ ਜਿਹੜੀ ਐਮਐਸਪੀ ਦੇ ਵਿੱਚ ਘਟਕੀਵੇਂ ਤੇ ਬੀਮਾ ਉਹ ਇੰਸ਼ੋਰ ਵਾਲੀ ਗੱਲ ਜਾਨੀ ਸਾਰੀਆਂ ਗੱਲਾਂ ਟੇਡੇ ਢੰਗ ਨਾਲ ਇਸ ਡਰਾਫਟ ਦੇ ਵਿੱਚ ਗੁੰਦੀਆਂ ਹੋਈਆਂ ਨੇ ਜਿਹੜੀਆਂ ਕੇਂਦਰ ਸਰਕਾਰ ਨੇ ਪੰਜਾਬ ਸਰਕਾਰ ਨੂੰ 25 ਨਵੰਬਰ ਨੂੰ ਇਹ ਡਰਾਫਟ ਭੇਜਿਆ ਤੇ 10 ਦਸੰਬਰ ਨੂੰ ਇਹਦਾ ਸਰਕਾਰ ਨੇ ਜਵਾਬ ਦੇਣਾ ਸੀ ਅਸੀਂ ਇਹਨੂੰ ਨਵੰਬਰ ਦੇ ਪਿਛਲੇ ਹਫਤੇ 28 29 ਨੂੰ ਇਹ ਹਾਸਲ ਕਰ ਲਿਆ ਪੜ ਕੇ ਹਾਈਲਾਈਟ ਹੋਇਆ ਤੇ ਸਰਕਾਰ ਨੇ ਉਹ 10 ਤੋਂ ਬਾਅਦ ਖੋਲ ਕੇ ਹੁਣ ਤਿੰਨ ਹਫਤਿਆਂ ਦਾ ਕੇਂਦਰ ਸਰਕਾਰ ਤੋਂ ਮੋਲ ਮੰਗੀ ਹੈ ਉਹਦੇ ਤੇ ਜਿੰਨੀਆਂ ਤੋਂ ਜਨਤਕ ਤੌਰ ਤੇ ਹਾਈਲਾਈਟ ਹੋਣ ਤੋਂ ਬਾਅਦ ਸਰਕਾਰ ਨੇ ਸਾਡੇ ਅੱਜ ਮੀਟਿੰਗ ਸੱਦੀ ਉਥੇ ਵਿਚਾਰ ਚਰਚਾ ਹੋਈ ਹੈ ਚੰਗੀ ਤਰ੍ਹਾਂ ਤੇ ਸਾਰੀ ਗੱਲ ਅਸੀਂ ਦੱਸੀ ਹੈ ਵੀ ਇਹ ਕਿੰਨੇ ਖਤਰਨਾਕ ਨੇ ਜਣੀ ਜਿਹੜੇ ਉਹ ਖੇਤੀ ਕਾਨੂੰਨ ਰੱਦ ਕੀਤੇ ਸੀ ਉਹਨਾਂ ਬਾਰੇ ਜਿੰਨੀ ਚਰਚਾ ਉਦੋਂ ਕੀਤੀ ਉਦੋਂ ਵੱਧ ਕੇ ਇਹ ਕਾਨੂੰਨ ਨੇ ਜਿਹਨੇ ਉਵੇਂ ਆ ਰਹੇ ਨੇ ਜਣੀ ਬਿਸ਼ਪ ਪਰ ਸੰਸਥਾ ਦੇ ਦਬਾਅ ਕਰਕੇ ਭਾਰਤ ਦੀ ਸਰਕਾਰ ਨੇ ਉਹਨਾਂ ਦਾਬੇ ਦੇ ਵਿੱਚ ਉਹ ਨਵੀਆਂ ਆਰਥਿਕ ਨੀਤੀਆਂ ਲਾਗੂ ਕਰਕੇ ਕਾਰਪੋਰੇਟਾਂ ਦੇ ਹਵਾਲੇ ਖੇਤੀ ਨੂੰ ਕਰਨ ਜਾ ਰਹੇ ਹੈ ਜਿਹੜੀ ਅੰਨ ਸੁਰੱਖਿਆ ਦੀ ਗੱਲ ਸੀ ਉਹ ਅੰਨ ਸੁਰੱਖਿਆ ਵੀ ਮਤਲਬ ਕਾਰਪੋਰੇਟਾਂ ਦੇ ਹੱਥ ਚ ਆ ਜੂਗੀ ਉਹਨਾਂ ਦਾ ਕਬਜ਼ਾ ਜਦੋਂ ਹੋ ਗਿਆ ਤਾਂ ਇਹਦੇ ਨਾਲ ਐ ਨਹੀਂ ਵੀ ਇਕੱਲੇ ਕਿਸਾਨ ਪ੍ਰਭਾਵਿਤ ਹੋਣਗੇ ਇਹਦੇ ਨਾਲ ਕਿਸਾਨ ਮਜ਼ਦੂਰ ਵੀ ਤੁਸੀਂ ਮੀਡੀਆ ਵਾਲੇ ਵੀ ਜਿੰਨੇ ਲੋਕ ਨਾਜ਼ਖਾਂਦੇ ਨੇ ਉਹ ਵੀ ਮਾਰਕੀਟ ਕਮਿਊਨਿਟੀਆ ਟਰੱਕ ਯੂਨੀਅਨਾਂ ਜਿੰਨੀ ਲੇਬਰ ਹੈ ਉਹ ਜਿੰਨੀ ਸਾਰੇ ਛੜਤੀਏ ਸਾਰਾ ਛੋਟਾ ਕਾਰੋਬਾਰ ਇਹਦੇ ਨਾਲ ਪ੍ਰਭਾਵਿਤ ਹੋਊਗਾ ਇਸ ਕਰਕੇ ਇਹ ਖਤਰਨੀਤੀਆਂ ਨੇ ਜਿਹੜੀਆਂ ਜਿਹੜਾ ਇਹ ਡਰਾਫਟ ਆਇਆ ਹੈ ਇਹ ਬਹੁਤ ਖਤਰਨਾਕ ਹੈ ਤੇ ਇਹ ਮੁੱਢੋ-ਸੁੱਢੋ ਪੰਜਾਬ ਸਰਕਾਰ ਨੂੰ ਰੱਦ ਕਰਨਾ ਚਾਹੀਦਾ ਹੈ ਤੇ ਸਾਰੀਆਂ ਜਥੇਬੰਦੀਆਂ ਨੇ ਇੱਕੋ ਆਵਾਜ਼ ਚ ਇਹਨੂੰ ਰੱਦ ਕਰਨ ਤੇ ਦਬਾਅ ਦਿੱਤਾ ਹੈ ਜਿਸ ਨੂੰ ਮਤਲਬ ਪੰਜਾਬ ਸਰਕਾਰ ਨੇ ਹਾਂ ਦੇ ਪੱਖ ਚ ਹੰਗਾਰਾ ਦਿੱਤਾ ਹੈ ਕਿ ਅਸੀਂ ਇਹਦੇ ਤੇ ਖੇਤੀ ਮੀਟਿੰਗਾਂ ਬੁਲਾ ਕੇ ਕੋਈ ਫੈਸਲਾ ਕਰਨ ਜਾ ਰਹੇ ਬਿਲਕੁਲ ਇਹ ਠੀਕ ਹੈ ਸੋਡੀ ਉਹ ਇਹ ਲਾਈਨ ਲਿਖੀ ਹੋਈ ਹੈ ਬੀ ਐਗਰੀਕਲਚਰ ਖੇਤੀਬਾੜੀ ਐਮ ਐਸ ਪੀ ਜਿਹੜਾ ਹੈ ਖੇਤੀਬਾੜੀ ਸਟੇਟ ਸਬਜੈਕਟ ਆ ਪਰ ਤੁਸੀਂ ਛੋੜੇ ਸਮਝਣ ਵਾਲੀ ਗੱਲ ਇਹ ਹੈ ਭਲਾ ਫਿਰ ਜਦੋਂ ਉਹਨਾਂ ਨੂੰ ਇਹ ਪਤਾ ਵੀ ਇਹ ਸਟੇਟ ਸਬਜੈਕਟ ਹੈ ਤਾਂ ਇਹ ਡਰਾਫਟ ਕੇਂਦਰ ਸਰਕਾਰ ਨੇ ਇਹ ਰਾ ਸਰਕਾਰਾਂ ਨੂੰ ਕਿਉਂ ਦਿੱਤਾ ਇਹਦਾ ਇੱਕ ਮਨੋਰ ਹੱਥਿਆ ਇਹਦੇ ਪਿੱਛੇ ਇੱਕ ਚਾਲ ਹੈ ਇੱਕ ਖੇਡ ਹੈ ਇੱਕ ਚਲਾਕੀ ਹੈ ਉਹਦਾ ਇਹ ਹੈ ਵੀ ਵਿਸ਼ਵ ਪ੍ਰਸੰਸਤਾ ਦਾ ਜਿਹੜਾ ਸਮਝੌਤਾ ਸੀ ਲਾਗੂ ਕਰਨਾ ਹੈ ਕਿ ਇੱਥੇ ਸਰਕਾਰੀ ਖਰੀਦ ਬੰਦ ਕਰੋ ਸਰਕਾਰੀ ਪੜਹਾੜੇ ਬੰਦ ਕਰੋ ਉਹ ਜਿਹੜਾ ਇਹ ਡਰਾਫਟ ਹੈ ਹੁਣ ਇਹ ਪੰਜਾਬ ਹਿੰਦੁਸਤਾਨ ਦੇ ਵਿੱਚ ਕਿੰਨੀਆਂ ਸਟੇਟਾਂ 'ਚ ਬੀਜੇਪੀ ਦੀ ਸਰਕਾਰ ਹੈ ਬੀਜੇਪੀ ਦੀ ਸਰਕਾਰ ਦੇ ਵਿੱਚ ਕਹੇ ਉੱਥੇ ਜਿਹੜੀਆਂ ਸਟੇਟਾਂ 'ਚ ਬੀਜੇਪੀ ਦੀ ਸਰਕਾਰ ਹੈ ਉੱਥੇ ਇਹ ਡਰਾਫਟ ਆਊਗਾ ਤੇ ਇੰਪਲੀਮੈਂਟ ਹੋ ਜਾਊਗਾ ਇਹਦਾ ਮਤਲਬ 33% ਜਾਂ ਭਾਰਤ ਦੇ ਵਿੱਚ ਸਟੇਟਾਂ ਦੇ ਵਿੱਚ ਜਿਹੜੀ ਬੀਜੇਪੀ ਦੀ ਸਰਕਾਰ ਹੈ ਉੱਥੇ ਇਹ ਲਾਗੂ ਹੋਊਗਾ ਇੰਪਲੀਮੈਂਟ ਹੋਊਗਾ ਜਦੋਂ ਭਾਰਤ ਦੇ ਅੱਧੇ ਹਿੱਸੇ ਦੇ ਲਗਭਗ ਇਹ ਲਾਗੂ ਹੋ ਜਾਂਦਾ ਹੈ ਜੇ ਨਹੀਂ ਭਾਰਤ ਦੇ ਵਿੱਚ ਇਹ ਕਿਹਾ ਜਾਊਗਾ ਬਿਸ਼ਪਰ ਸੰਤਾ ਨੂੰ ਕਿ ਸੋਡੀ ਅਸੀਂ ਨੇ ਲਾਗੂ ਕਰਤੀ ਜਿਹੜੀਆਂ ਸਟੇਟਾਂ ਰਹਿ ਗਈਆਂ ਜਿਵੇਂ ਐਨਟੀ ਬੀਜੇਪੀ ਸਟੇਟ ਹੈ ਤਾਂ ਉਹਨਾਂ ਦੇ ਕਦੇ ਫੰਡ ਕਟੜੇ ਕਦੇ ਉਹਨਾਂ ਦੇ ਕੋਈ ਹੋਰ ਸਿਕੰਜਾ ਕਸਦਾ ਉਹਨਾਂ ਦੇ ਸ਼ਰਤਾਂ ਟਾਈਟ ਕਰ ਦੇਣੀਆਂ ਨੇ ਉਹਨਾਂ ਨੂੰ ਸਹੂਲਤਾਂ ਦੇਣੀਆਂ ਬੰਦ ਕਰਨਗੇ ਉਹਨਾਂ ਤੇ ਦਬਾਅ ਪਾ ਕੇ ਉਹਨਾਂ ਨੂੰ ਵੀ ਇਧਰ ਆ ਪਾਉਣ ਦੀ ਕੋਸ਼ਿਸ਼ ਹੈ ਇਹ ਬੀਜੇਪੀ ਦੀ ਖੇਡ ਹੈ ਇਹ ਚਾਲ ਹੈ ਜਿਹੜੀ ਨਵੀਂ ਕੱਢੀ ਆ ਉਹ ਹਾਂਜੀ ਸਰਕਾਰ ਵੱਲੋਂ ਉਹਨਾਂ ਨੇ ਕੀ ਕੀ ਆ ਫਿਰ ਉਹ ਕੀ ਕਰਨ ਜਾ ਰਹੇ ਨੇ ਵਿਧਾਨ ਸਭਾ ਸੈਸ਼ਨ ਸਦਨ ਸਰਕਾਰ ਨੇ ਦੇਖੋ ਇਹ ਵਿਧਾਨ ਸਭਾ ਸੈਸ਼ਨ ਦੀ ਵੀ ਗੱਲ ਕਹੀ ਹੈ ਉੱਥੇ ਸਾਡੀ ਵੀ ਪ੍ਰਪੋਜ਼ਲ ਸੀ ਉੱਥੇ ਉਹਨਾਂ ਨੇ ਕਿਹਾ ਵੀ ਅਸੀਂ ਹੋਰ ਮਾਰਾਂ ਨਾ ਵੀ ਰਏ ਕਰ ਲਈਏ ਮਜ਼ਦੂਰ ਜਥੇਬੰਦੀਆਂ ਨੂੰ ਸਦਨ ਦੀ ਗੱਲ ਵੀ ਉਹਨਾਂ ਨੇ ਕਹੀ ਹੈ ਸਰਪਾਰਟੀ ਮੀਟਿੰਗ ਬੁਲਾਉਣ ਦੀ ਗੱਲ ਵੀ ਉਹਨਾਂ ਨੇ ਕਹੀ ਹੈ ਤੇ ਅਸੀਂ ਨਾਲ ਇਹ ਵੀ ਕਹਿ ਕੇ ਆਇਆ ਕਿ ਕਿਤੇ ਇਹ ਕਲੰਕਨਾ ਤੁਸੀਂ ਖੱਟ ਲਿਓ ਅਸੀਂ ਇਹਦੇ ਤੇ ਅੰਦੋਲਨ ਕਰਾਂਗੇ ਅਸੀਂ ਅੱਜ ਅੱਜ ਸ਼ਾਮ ਨੂੰ ਕਿਸੇ ਟਾਈਮ ਵੀ ਹੋ ਸਕਦੀ ਹੈ ਅਸੀਂ ਹਿੰਦੂਸਤਾਨ ਦੀ ਸੰਯੁਕਤ ਮੋਰਚਾ ਨੈਸ਼ਨਲ ਕੋਆਰਡੀਨੇਸ਼ਨ ਕਮੇਟੀ ਦੀ ਮੀਟਿੰਗ ਸੱਦੀ ਹੋਈ ਹੈ ਉਹਦੇ ਤੇ ਅਸੀਂ ਚਰਚਾ ਕਰਕੇ ਇਹਨੂੰ ਹਿੰਦੂਸਤਾਨ ਦਾ ਇਸ਼ੂ ਬਣਾਵਾਂਗੇ ਤੇ ਉਹਨਾਂ ਦੇ ਇਸ਼ੂ ਦੇ ਵਿੱਚ ਇਹ ਵਿਚਾਰਿਆ ਜਾਊਗਾ ਅਗਲੀ ਮੀਟਿੰਗ ਰੱਖੀ ਕੋਈ ਸਰਕਾਰ ਨਾਲ ਅਜੇ ਕੋਈ ਨਹੀਂ ਰੱਖੀ ਅਸੀਂ ਤਾਂ ਸਰਕਾਰ ਦਾ ਕਿਹੜਾ ਪੱਖ ਹੋਣ ਇਹਦੇ ਤੇ ਆਉਂਦਾ ਬਾਹਰ 네ਗੇਟਿਵ ਹੈ ਕਿ ਪੋਜ਼ਿਟਿਵ ਹੈ ਉਹਦੇ ਬਾਰੇ ਸੋਚ ਕੇ ਫਿਰ ਮੀਟਿੰਗ ਕਰਕੇ ਅਗਲਾ ਫੈਸਲਾ ਫਿਰ ਕਰਾਂ ਸਰਕਾਰ ਕੀ ਕਹਿੰਦੀ ਮੁੱਦੀਆਂ ਸਰਕਾਰ ਨੇ ਕਿਹਾ ਵੀ ਅਸੀਂ ਪੋਜ਼ਿਟਿਵ ਸੋਚਾਂਗੇ ਸਰਬੋ ਇਸ ਸਰਕਾਰ ਤੁਸੀਂ ਮੀਟਿੰਗ ਕਰ ਦੋ ਸੱਦੀ ਹੈ ਸਰਕਾਰ ਦਾ ਨਕਰ ਹੀ ਰਹੀ ਹੈ ਲੇਕਿਨ ਹੋਲ ਵੀ ਕੋਈ ਸਰਕਾਰ ਦਾ ਨਕਰ ਤਾਂ ਜਵਾਨ ਨਾ ਰਹੀ ਹੈ ਨਾ ਜੀ ਜਦੋਂ ਸਾਡੇ ਕੋਲੇ ਕੋਈ ਹੱਥ ਚ ਆ ਗਿਆ ਤਾਂ ਉਹ ਕਹਾਂਗੇ ਵੀ ਸਰਕਾਰ ਨੇ ਨਕਰਤਾ ਐਦਾਂ ਜਵਾਨ ਨਾ ਸਰਕਾਰ ਦੇ ਸਾਨੂੰ ਮੰਗਾ ਨਹੀਂ ਮੰਨ ਲਿਆ ਮੰਨ ਲਿਆ ਅਸੀਂ ਵੀ ਕਹਿ ਦਿੰਨੇ ਆ ਅਸੀਂ ਤੁਹਾਨੂੰ ਕਹਿੰਦੇ ਆ ਵੀ ਜਿੰਨਾ ਚਿਰ ਸਾਡੇ ਹੱਥ ਚ ਨਹੀਂ ਕੋਸ ਆਉਂਦਾ ਅਸੀਂ ਉਹਨਾਂ ਚਿਰ ਨਹੀਂ ਕਹਿੰਦੇ ਵੀ ਮੰਨ ਲਿਆ ਜਿੰਨੇ ਸਾਡੇ ਹੱਥ ਚ ਡਰਾਫਟ ਦਾ ਪਰਚਾ ਰੱਦ ਕੀਤੇ ਜਾ ਆ ਗਿਆ ਨਾ ਬਾਈ ਅਸੀਂ ਦੇਖੋ ਕਾਨੂੰਨ ਮੋਦੀ ਸਾਹਿਬ ਨੇ ਕਹਿਤਾ 19 ਨਵੰਬਰ ਨੂੰ ਮੀ ਮੈਕਨੋਨ ਬਾਸ ਰੈਲੀ ਰੱਦ ਕਰਤੇ ਇਹਦਾ ਰਿਪੀਲ ਹੋ ਗਏ ਜੀ ਅਸੀਂ ਉਹਦਾ ਮੋੜੇ ਨਹੀਂ ਜਿੰਨਾ ਚਿਰ ਪਾਰਲੀਮੈਂਟ ਦੇ ਵਿੱਚ ਨਹੀਂ ਪਾਸ ਹੋਇਆ ਜਿੰਨਾ ਚਿਰ ਰਾਸ਼ਟਰਪਤੀ ਨੇ ਸਾਈਨ ਨਹੀਂ ਹੋਏ ਅਸੀਂ ਪਰਮਾਨੀ ਨਹੀਂ ਕੀਤਾ ਇਸ ਕਰਕੇ ਅਸੀਂ ਐ ਪਰਮਾਨੀ ਕਰਦੇ ਜੇ ਸਰਕਾਰ ਨੇ ਕਹਿਤਾ ਵੀ ਠੀਕ ਆ ਸੀ ਅਸੀਂ ਇਹਨਾਂ ਨੂੰ ਰੱਦ ਕਰ ਦਾਂਗੇ ਨਹੀਂ ਪਰਮਾਨੀ ਕਰਾਂਗੇ ਗ੍ਰਾਹਕ ਸਾਹਿਬ ਬਹੁਤ ਚੰਗਾ ਲੱਗਦਾ ਅੱਜ ਤਾਂ ਬਾਰਾਜ ਖੁੱਲਿਆ ਯਾਰ ਆ ਦਰਵਾਜ਼ੇ ਹੀ ਅੱਜ ਖੁੱਲਿਆ ਸਾਨੂੰ ਤਾਂ ਅੱਜ ਪਹਿਲੀ ਵਾਰੀ ਆਏ ਆ ਅਸੀਂ ਇਸ ਮਸਲੇ ਦੇ ਇਹ ਤਾਂ ਕਹਿੰਦੇ ਗੱਲ ਚੱਲੂ ਕਿ ਸੀਐਮ ਸਾਹਿਬ ਨਾਲ ਵੀ ਮਿਲਣਾ ਨਹੀਂ ਕੋਈ ਨੀ ਰੋਡ ਪਈ ਨੇ ਕਿਹਾ ਕੋਈ ਨਹੀਂ ਨਾ ਅਸੀਂ ਮੰਗਦੇ ਹਾਂ ਤੇ ਨਾਮ ਨਾਲ ਅਸੀਂ ਮੰਗ ਕੀਤੀ ਆ ਅਸੀਂ ਫਿਰ ਜਦੋਂ ਲੜਾਂਗੇ ਸੰਘਰਸ਼ ਕਰਾਂਗੇ ਆਪੇ ਖੁਦ ਨਾ ਇਹਨਾਂ ਵਾਲ ਸਾਹਬਾਂ ਦੀ ਗੱਲ ਹੋਈ ਤੁਸੀਂ ਵਕਤੋ ਬੈਠੇ ਨੇ ਉੱਥੇ ਵੀ ਨਹੀਂ ਯਾਰ ਇਹ ਸੇ ਸਾਡਾ ਏਜੰਡਾ ਨਹੀਂ ਸੀ ਏਜੰਡੇ ਤੇ ਗੱਲ ਕੇ